ਉਹ ਲੈ ਆ ਗਾਂ, ਬੁੱਤ ਬਣ ਕੇ ਖਲੋਤਾ ਵਾਂ, ਉੱਤੋਂ ਠੇਕੇਦਾਰ ਆਉਣ ਵਾਲਾ ਵਾ, ਉਹਨੇ ਤੇ ਕਹਿਣਾ ਕੰਮ ਨਹੀਂ ਨਿਬੇੜਾ ਲੱਗਦਾ, ਬੈਠੇ ਰਹੇ ਆ। ਇੱਕ ਕੰਮ ਦਿਹਾੜੀ ਤੇ ਫੜ ਲਿਆ ਵਾ, ਬੰਦਾ ਠੇਕੇ ਤੇ ਲੈਂਦਾ ਸਾਹ ਸੂਹ ਤੇ ਲੈ ਲੈਂਦਾ ਵਾ। ਰੱਬ ਖਾਨਾ। ਉਹ ਲਿਆ ਭਰਾਵਾ ਫੜਾ ਦੇ ਇੱਟ, ਕੰਮ ਕਰਨ ਨੂੰ ਤੇਰਾ ਵੀ ਜੀ ਨਹੀਂ ਕਰਦਾ।
ਉਹ ਬੱਲੇ ਵੀ ਖਿਲਾਰਿਆ, ਖਿੱਚ ਦੋ ਖਿੱਚ ਦੋ ਕੰਮ ਗਾ। ਉਹ ਲਾ, ਓਏ ਆ ਸਵੇਰ ਦੀ ਇਹੋ ਹੀ ਕੰਧ ਕੱਢੀ ਓ।
ਤੇ ਮੈਂ ਕੱਲਾ ਫਾਹ ਲੈ ਲਾਂ, ਆ ਜੱਲਾ ਜਾ ਮੈਨੂੰ ਦੇ ਗਿਆ ਵਾ।
ਓਏ ਉਹਨੂੰ ਜੱਲੇ ਨੂੰ ਕੀ ਕਰਨਾ, ਤੂੰ ਗਾ ਇੱਟਾਂ ਜੋੜੀ ਜਾ।
ਤੇ ਮੈਂ ਥੋਕਣਾ ਜੋੜੀ ਜਾਵਾਂ, ਇਹ ਇੱਟਾਂ ਵਾਲਾ ਘੱਟ ਤੇ ਆਪਣਾ ਮਸਾਲਾ ਜ਼ਿਆਦਾ ਬਣਾਉਂਦਾ ਵਾ।
ਕੋਈ ਨਹੀਂ, ਬਣਾਈ ਤੇ ਜਾਣ ਡਿਆ ਵਾ ਨਾ।
ਤੇ ਕੋਈ ਨਹੀਂ, ਫੇਰ ਮੈਂ ਵੀ ਲਾਈ ਜਾਣ ਡਿਆ ਵਾ ਨਾ।
ਉਹ ਖਿਲਾਰਿਆ, ਮੈਂ ਨਾ ਤੁਹਾਡਾ ਹਿੱਸੇ ਰੌਲੇ ਕਰਕੇ ਨਾ ਤੈਨੂੰ ਮੈਂ ਲਿਆਉਂਦਾ ਨਹੀਂ ਕੰਮ ਦੇ ਉੱਤੇ। ਆਹ ਵੇਖ ਕੀ ਕਰਨ ਆ, ਆ ਸਾਰੇ ਬੰਨੇ ਦਰਜਾਂ ਚੰਗੀ ਤਰ੍ਹਾਂ ਭਰਨ ਨਹੀਂ ਡਿਆ।
ਉਹ ਭਰਾਵਾ ਤੂੰ ਤੇ ਮੇਰੀਆਂ ਗਲਤੀਆਂ ਕੱਢਣੀਆਂ ਕੱਢਣੀਆਂ, ਘਰ ਵਾਲਿਆਂ ਨੇ ਇੱਕ ਬੁੱਤ ਜਿਹਾ ਦਿੱਤਾ ਈ, ਉਹ ਮਿੰਟ ਕ ਬਾਅਦ ਆਉਂਦਾ ਗਲਤੀਆਂ ਕੱਢਣ।
ਉਹ ਕੋਈ ਨਹੀਂ, ਖਿਲਾਰਦੇ ਹੀ ਹੁੰਦੇ ਆ। ਤੂੰ mistri ਕਾਹਦਾ, ਉਹਨੂੰ ਭਜਾ ਹਾਂ ਜਰਾ ਕੁ ਪਲਾਟ ਦੇ ਆਲੇ ਦੁਆਲੇ।
ਕੋਈ ਨਹੀਂ ਆ ਜਾਂਦਾ, ਵੇਖ ਲਈ ਤੂੰ ਵੀ।
ਕੋਈ ਨਹੀਂ, ਵੇਖ ਲੈਨੇ ਆ ਉਹਨੂੰ।
ਠੇਕੇਦਾਰਾ ਮੈਂ ਲਾਲਾ ਸਾਹਿਬ, ਮੈਂ ਮਜ਼ਦੂਰ ਹੀ ਚੰਗਾ ਹਾਂ, ਮੈਂ ਤੇ mistri ਬਣ ਕੇ ਪਛਤਾਉਣ ਡਿਆ।
ਕਿਉਂ?
ਕਿਉਂਕਿ ਇੱਕ ਤੇ ਤੇਰਾ ਸਾਹ ਝੱਲਿਆ ਤੇ ਉੱਤੋਂ ਧੁੱਪ ਸੇਕਣ ਡਏ।
ਉਰੋਂ ਤੇ ਨਾ ਮੈਂ mistri ਬਣਨਾ, ਹੁਣ ਪਤਾ ਲੱਗਾ ਹੀ ਕਿਹੜੇ mistri ਅੰਬ ਚੂਪਦਾ।
ਓਏ ਆਹੋ, ਰੇਤਾ ਤੇ ਸਿਰ ਚ ਉਹੀ ਪੈਣੀ ਆ, ਭਾਵੇਂ ਮਜ਼ਦੂਰ ਹੋਵੇ ਤੇ ਭਾਵੇਂ mistri.
ਉਹ ਖਿਲਾਰਿਆ ਤੇਰਾ ਨਾਂ ਸਹੀ ਕਿਸੇ ਨੇ ਰੱਖਿਆ ਵਾ। ਉਹ ਖਿਲਾਰਾ ਵਾਕਿਆ ਬੜਾ ਪਾਉਣਾ ਤੂੰ।
ਉਹ mistri ਆ ਕੀ ਕਰਨ ਡਿਆ ਵਾ? ਉਹ ਤੈਨੂੰ ਕਿਹੜੇ ਕੰਜਰ ਨੇ mistri ਬਣਾਤਾ ਵਾ?
ਆਹ ਖਲੋਤੇ ਉਸਤਾਦ ਜੀ।
ਕੰਜਰ ਮੈਨੂੰ ਹੋਰ ਕਢਾ ਗਾਲਾਂ ਲੋਕਾਂ ਕੋਲੋਂ।
ਉਹ ਭਾਜੀ ਗਾਲਾਂ ਦੀ ਨਹੀਂ ਗੱਲ, ਆਹ ਵੇਖੋ ਉਹਨੇ ਤਾਂ ਸੂਤਰ ਲਾਉਣਾ ਨਹੀਂ ਆਉਣ ਡਿਆ।
ਉਹ ਮੈਂ ਨਹੀਂ ਸੂਤਰ ਸਾਤਰ ਲਾਉਂਦਾ ਹੁੰਦਾ, ਮੇਰਾ ਉਦਾਂ ਹੀ ਬੜਾ ਸੂਤਰਿਆ। ਉਹ ਜਾ ਜਾ ਕੇ ਕੰਮ ਕਰ।
ਉਹ ਕਰਦੇ ਆ ਕੰਮ ਵੀ। ਉਹ ਭਾਜੀ ਕੀ ਤੰਗੀ ਆ ਗਈ ਸੀ ਪੰਜਾਬ 'ਚ ਮਿਸਤਰੀਆਂ ਦੀ, ਜਿਹੜਾ ਤੁਸੀਂ ਇਹਨੂੰ mistri ਬਣਾਤਾ? ਉਹ ਇਹ ਤੇ ਮਜ਼ਦੂਰ ਬਣਨ ਦੇ ਲਾਇਕ ਨਹੀਂ ਆ।
ਉਹ ਭਰਾਵਾ ਇਹ ਮਜ਼ਦੂਰ ਹੀ ਹੁੰਦਾ ਇਹ। ਇਹ ਖਹਿੜਾ ਕਰ ਕਰਕੇ ਰੋ ਰੋ ਕੇ ਮੈਨੂੰ ਬਣਾ mistri, ਮੈਨੂੰ ਬਣਾ mistri, ਤੇ ਫਿਰ ਬਣ ਗਿਆ। ਉਹ ਮੈਂ ਤੇ ਇਹਨੂੰ ਖੁਰਲੀਆਂ ਖੁਰੇ ਬਣਾਉਣ ਤੇ ਲਾਇਆ ਸੀ, ਆ ਹੁਣ 6 ਮਹੀਨੇ ਇਹਨੂੰ ਲਿਆਂਦਾ ਵਾ, ਮੈਂ ਤੈਨੂੰ ਮੂੰਹ ਨਹੀਂ ਲਾਉਂਦਾ।
ਉਸਤਾਦ ਜੀ ਆ ਕੀ ਮੂੰਹ ਤੇ ਬੇਇੱਜ਼ਤੀ ਕਰ ਛੱਡੀ ਜੇ, ਮੂੰਹ ਨਹੀਂ ਲਾਉਂਦਾ। ਇੱਧਰ ਆਓ, ਤੁਹਾਨੂੰ ਕੰਮ ਵਿਖਾਵਾਂ, ਇੱਧਰ ਆਓ, ਆਓ ਇੱਧਰ ਆਓ।
ਉਹ ਇੱਥੇ ਹੀ ਦੱਸ ਦੇ ਕੀ ਖਾਣਾ ਵਾ।
ਆ ਕੋਠੀ ਵੇਖੋ, ਵੇਖੋ ਕਿੱਡੇ ਸੋਹਣੇ ਕਾਲਬੇ ਹੋਏ ਆ, ਧਾਰਾਂ ਵੇਖੋ ਕਿੰਨੀਆਂ ਤਿੱਖੀਆਂ ਆ, ਲੀਕਾਂ ਵੀ ਖੰਡੀਆਂ ਵੇਖੋ ਕਿੱਡੀਆਂ ਸਿੱਧੀਆਂ ਵਾ।
ਤੂੰ ਬਣਾਈ?
ਨਹੀਂ, ਜਿੰਨੇ ਵੀ ਬਣਾਈ ਆ ਬਹੁਤ ਸੋਹਣੀ ਬਣਾਈ ਆ।
ਤੇ ਕੰਜਰ ਦਾ ਦੱਸਣ ਤੇ ਐਣ ਆ ਵੀ ਜਿੱਦਾਂ ਤੂੰ ਬਣਾਈ ਹੁੰਦੀ ਹੈ।
ਨਹੀਂ ਉਸਤਾਦ ਜੀ, ਇਮਾਨਦਾਰੀ ਨਾਲ ਦੱਸੋ, ਤੁਹਾਡੇ ਕੋਲ ਕੰਮ ਸਿੱਖ ਕੇ ਤੇ ਐਡੀ ਸੋਹਣੀ ਮੈਂ ਕੋਠੀ ਪਾ ਸਕਦਾ?
ਉਹ ਜਾ ਭਾ, ਭੱਜ ਕੇ ਚਾਹ ਫੜ ਕੇ ਲਿਆ।
ਉਹ ਜਾ ਭਰਾਵਾ, ਤੈਨਰੀ ਤੇ ਚਾਹ ਇੰਨਾ ਪੀਲੀ ਆ, ਮਾਤਾ ਪਤਾ ਕਿੰਨੀ ਗਰਮ ਆ, ਉਹ ਮੈਨੂੰ ਆਂਦੀ ਆ।
ਉਹ ਕੁਛ ਨਹੀਂ ਆਂਦੀ, ਉਹਨੂੰ ਕਹ ਠੇਕੇਦਾਰ ਆਇਆ ਵਾ।
ਤੇ ਠੇਕੇਦਾਰ ਗਾੜੀ ਅਰਸ਼ਾਂ ਤੋਂ ਆਇਆ ਵਾ ਕਿ ਜਿਹਨੇ ਚਾਹ ਨਹੀਂ ਵੇਖੀ, ਨਾਲੇ ਕੰਮ ਤੇ ਉਦਾਂ ਦਿਹਾੜੀ ਤੇ ਆ।
ਤੇ ਦਿਹਾੜੀ ਵਾਲਿਆਂ ਨੂੰ ਭੁੱਖੇ ਮਾਰ ਦੋ, ਉਹ ਦਿਹਾੜੀ ਵਾਲਿਆਂ ਦੇ ਵੀ ਢਿੱਡ ਲੱਗਾ ਹੁੰਦਾ ਵਾ।
ਹੋ ਇੰਨੀ ਬੇਇੱਜ਼ਤੀ, ਉਹ mistri ਤੱਕ ਤੇ ਠੀਕ ਹੀ, ਪਰ ਠੇਕੇਦਾਰ ਦੀ ਹਾਏ ਓਏ ਲੋੜਾ ਰੱਬ ਦਾ।
ਉਹ ਇੰਨੀ ਬੇਇੱਜ਼ਤੀ, ਉਹ ਵੀ ਠੇਕੇਦਾਰ ਦੀ।
ਓ ਚੁੱਪ ਕਰ ਓਏ, ਇੰਨੀ ਵੀ ਨਹੀਂ ਹੋ ਗਈ। ਓ ਜਾ ਭਰਾ, ਜਾ ਕੇ ਬੋਰੀਆਂ ਆਈਆਂ ਸੀਮੈਂਟ ਦੀਆਂ ਲਵਾ ਲਾ, ਉਧਰੋਂ ਗਿਣ ਲਾ, ਮੁੜ ਕੇ ਨਾ ਗਈ ਵੱਧ ਘਟ ਗਈ ਕੋਈ ਤੇ।
ਕੋਈ ਨਹੀਂ, ਲਵਾਉਂਦੇ ਆ।
ਉਹ ਜਾ ਜਾ ਵੀਰ, ਮੱਥੇ ਤੋਂ ਲੱਥ, ਹੱਥ ਤੇ ਕੋਈ ਜਾਨਾ ਵਾ।
ਜਾ ਜਾ ਕੇ ਸਿਰ ਤੇ ਬੈਠਾ
ਸਹੀ ਕਰੀ ਸਹੀ।
ਹਾਂ, ਵੇਖ ਲਿਆ ਹੀ ਹੁਣ।
ਉਹ ਇਹ ਤੇ ਬਹੁਤਾ ਹੀ ਬੰਦਾ ਸੜਿਆ ਆ। ਕੋਈ ਨਹੀਂ ਕਰਾਉਣੇ ਇਹਨੂੰ ਵੀ ਨਾਨੀ ਚੇਤੇ, ਇਹ ਕੀ ਯਾਦ ਕਰੂਗਾ ਠੇਕੇਦਾਰ ਨਾਲ ਵਾਹ ਪਿਆ ਇਹ।
ਨਹੀਂ ਨਹੀਂ, ਬਣਦਾ ਵੀ ਆ।
ਓਏ ਰੋਟੀ ਖਾ ਲਈ ਜੇ ਖਿਲਾਰਿਆ?
ਓਏ ਆਹ ਕਿਹੜੇ ਵੇਲੇ ਦੀ ਰੋਟੀ ਲੱਭਣ ਡਿਆ? ਅਸੀਂ ਤਾਂ ਕਦੋਂ ਦੀ ਖਾਧੀ ਆ।
ਤੇ ਯਾਰ ਮੈਨੂੰ ਤੇ ਭੁੱਖ ਲੱਗੀ ਆ, ਜਾ ਜਾ ਕੇ ਫੇਰ ਕਹਿ ਮਾਤਾ ਨੂੰ ਵੀ ਮੈਨੂੰ ਭੁੱਖ ਲੱਗੀ ਆ।
ਬੱਲੇ ਓ ਤੇਰੇ, ਜਾ ਆਪ ਹੀ ਜਾ ਕੇ ਕਹਿਲਾ ਖਾਲਾ, ਨਾਲੇ ਬੁੱਢੀ ਕੋ ਪਰੌਂਠੇ, ਤੂੰ ਤੇ ਠੇਕੇਦਾਰ ਆ।
ਕੋਈ ਨਹੀਂ ਕਰ ਲੈਨੇ ਆ ਵੀ ਇੰਤਜ਼ਾਮ। ਉਹ ਭਰਾਵਾ ਜੋੜ ਲੈ ਇੱਟਾਂ ਚਾਰ ਕੇ ਨਹੀਂ।
ਆ ਬਾਲਟਾ ਖਾਲੀ, ਇਹਨੂੰ ਵੀ ਦਿਖਣ ਡਿਆ ਤੇ ਲਿਆਉਣ ਨਹੀਂ ਹੁੰਡਿਆ।
ਜਾ ਨਿੱਕਿਆ ਲੈ ਆ ਮਸਾਲਾ ਜਾ ਕੇ।
ਉਹ ਜਾ ਮਰ
ਠੇਕੇਦਾਰਾ, ਮੈਂ ਨਹੀਂ ਕੱਲ ਤੋਂ ਕੰਮ ਤੇ ਆਇਆ ਕਰਨਾ।
ਕਿਉਂ?
ਵੇਖ ਤੂੰ ਕਿੱਡੇ ਪਿਆਰ ਨਾਲ ਕਹਿਣ ਡਿਆ ਵਾਂ, ਇਹ ਤੇ ਦਬਕੇ ਬੜੇ ਮਾਰਦਾ ਮੈਨੂੰ।
ਤੇ ਮਾਰੀਏ ਨਾ, ਮੈਂ mistri ਆ, ਤੂੰ ਮਜ਼ਦੂਰ ਆ।
ਕਿਤੇ ਕਿੰਨਾ ਕੁ ਫਰਕ ਹੈ ਆਪਣੇ ਦੋਵਾਂ 'ਚ? ਆ ਸੂਤਰ ਕੇ ਜਿੰਨਾ ਹੀ ਆ, ਮੰਮੇ ਦੇ ਮਜ਼ਦੂਰ ਤੇ ਮੰਮੇ ਦੇ mistri.
ਆ ਵੇਖ ਲਾ।
ਉਹ mistri ਵੀ ਕਵੀ ਮਜ਼ਦੂਰ ਹੀ ਥਾ, ਭੁੱਲ ਗਿਆ ਆਪਣੇ ਦਿਨ।
ਉਹ ਭੁੱਲਿਆ ਤਾਂ ਨਹੀਂ ਆ, ਯਾਦ ਆ ਮੈਨੂੰ, ਪਰ ਆ ਨਹੀਂ ਮੈਨੂੰ ਹੁਣ ਸਹੀ ਲੱਗਣ ਡਿਆ, ਮੈਨੂੰ ਠੇਕੇਦਾਰ ਬਣਾ।
ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ, ਕਦੀ ਤੂੰ ਕੁਝ ਬਣਨਾ, ਕਦੀ ਤੂੰ ਕੁਝ ਬਣਨਾ। ਘਰ ਜਾ ਕੇ ਸਲਾਹ ਹੀ ਕਰ ਲੈ ਪਹਿਲਾਂ ਕੀ ਬਣਨਾ ਤੂੰ। ਪਹਿਲਾਂ ਨਾ ਮੈਨੂੰ mistri ਬਣਾ ਦੇ, ਹੁਣ ਕਹਿੰਦਾ ਮੈਨੂੰ ਠੇਕੇਦਾਰ ਬਣਾ। ਉਹ ਠੇਕੇਦਾਰੀ ਸੌਖੀ ਆ? ਉਹ ਕਿਲੋ ਕਿਲੋ ਮਿੱਟੀ ਪੈ ਜਾਂਦੀ ਮੂੰਹ ਦੇ ਵਿੱਚ। ਨਾਲੇ ਠੇਕੇਦਾਰੀ ਦੇ ਕੁਝ ਗੁਣ ਹੁੰਦੇ ਆ।
ਤੇ ਗੁਣ ਫਿਰ ਦੇ ਦੋ ਨਾ ਹੁਣ, ਹੋਰ ਕੋਈ ਥੋੜਾ ਉਸਤਾਦ ਲੱਭਣਾ ਵਾ, ਤੁਸੀਂ ਦੇਣੇ ਉਹ ਵੀ।
ਕੋਈ ਨਹੀਂ ਦੇ ਦੇਣੇ ਤੈਨੂੰ ਗੁਣ ਵੀ। ਆ ਲੈ ਫੇਰ ਪਹਿਲਾ ਗੁਣ, ਉਹ ਜਿਹੜਾ ਕੰਮ ਸਾਲ 'ਚ ਮੁੱਕਣਾ ਨਾ, ਉਹ 6 ਮਹੀਨਿਆਂ 'ਚ ਅਗਲੇ ਨੂੰ ਕਹਿਣਾ।
ਹਾਂਜੀ ਹਾਂ,
ਤੇ ਜਿੱਥੇ ਲੱਖ ਲੱਗਣਾ ਨਾ, ਅਗਲੇ ਨੂੰ 50,000 ਹੀ ਦੱਸਣਾ ਵਾ। ਅਗਲੇ ਨੂੰ ਫਸਾ ਕੇ ਫੇਰ ਦੱਸਣਾ ਪੈਸੇ ਪੂਰੇ।
ਇਹ ਕਿਉਂ?
ਉਹ ਝੂਠ ਤੂਫਾਨ ਹੀ ਹੁੰਦਾ ਵਾ ਕਿ ਠੇਕੇਦਾਰੀ ਹੋਰ ਕੀ ਹੁੰਦੀ ਆ।
ਲੈ ਠੇਕੇਦਾਰੀ ਤੇ ਫਿਰ ਬਣੀ ਮੇਰੇ ਲਈ।
ਉਹ ਕਿੱਦਾਂ?
ਉਹ ਮੇਰੇ ਤੋਂ ਵੱਧ ਕੌਣ ਝੂਠ ਮਾਰ ਲੂਗਾ? ਮੈਨੂੰ ਤਾਂ ਪਿੰਡ 'ਚ ਵੀ ਝੂਠ ਝੂਠ ਕਹਿੰਦੇ ਆ। ਲੈ ਫੜਾ ਠੇਕੇਦਾਰੀ।
ਉਹ ਇਹ ਕੰਜਰ ਦਾ ਸਰੋਪਾ ਵਾ ਵੀ ਜਿਹੜਾ ਲਾ ਕੇ ਤੇਰੇ ਗਲ 'ਚ ਪਾਦਾ। ਇਹ ਗੁਣ ਸਿੱਖਣੇ ਪੈਂਦੇ, ਹੌਲੀ ਹੌਲੀ ਆਉਣਗੇ ਜਿੱਦਾਂ mistri ਬਣ ਗਿਆ ਨਾ। ਬਾਕੀ ਖਲਾਰਾ ਮੇਰੀ ਇੱਕ ਗੱਲ ਸੁਣ ਲਾ, ਆਂਦੇ ਹੁੰਦੇ ਹੱਡ ਹਰਾਮੀ ਦੇ ਹੋਈ ਤਾਂ ਢੇਰ, ਬਗਾਨੀ ਖੁਰਲੀ 'ਚ ਪੱਠੇ ਸਵਾਦ ਹੀ ਲੱਗਦੇ ਹੁੰਦੇ ਆ।
ਹਾਂ ਹਾਂ
ਤੈਨੂੰ ਲੱਗਦਾ ਠੇਕੇਦਾਰੀ ਸੌਖੀ ਆ, ਪਰ ਠੇਕੇਦਾਰੀ ਵੀ ਔਖੀ ਆ।
ਹਾਂ, ਉਹ ਸੌਖਾ ਹੀ ਆ, ਐਂ ਹੀ ਕਰਨਾ ਵਾ। ਚਲੋ ਚਲੋ, ਖਿੱਚ ਦੋ ਖਿੱਚ ਦੋ।
ਫੇਰ ਤੇ ਬੜਾ ਖਿੱਚ ਦੇਣਾ, ਉਰੋਂ ਦੇ ਬੜੇ ਸ਼ੇਰ ਜੇ ਸੁਣਾਉਣਾ ਨਾ, ਮਿੱਸੀਆਂ ਰੋਟੀਆਂ ਨਾਲ ਤਰੀ ਹੋਵੇ ਤੇ ਮਿਸ ਤਰੀ ਬਣ ਜਾਂਦਾ। ਹੁਣ ਹੈਗੀ ਤੇਰੇ 'ਚ ਤਰੀ ਕਿ ਮਿਸ ਹੋ ਗਈ ਆ?
ਮੇਸੀ ਹੋ ਗਈ ਆ ਕੇ ਹੁਣ।
ਉਹ ਖਲਾਰਿਆ ਗੱਲ ਕੁਝ ਨਹੀਂ ਆ। ਆਂਦੇ ਹੁੰਦੇ ਕੰਮ ਕਰਨ ਨੂੰ ਬੰਦੇ ਦਾ ਜੀ ਕਰਦਾ ਹੋਵੇ ਨਾ, ਨੀਤ ਹੋਵੇ ਕੰਮ ਕਰਨ ਦੀ, ਤੇ ਬੰਦਾ ਫੇਰ ਹੀ ਕੰਮ ਕਰਦਾ, ਨਹੀਂ ਤੇ ਉਹਨੂੰ ਜਿਹੜੀ ਮਰਜ਼ੀ ਕੁਰਸੀ ਤੇ ਬਹਾਲਾ, ਫੇਰ ਨਹੀਂ ਉਹਨੇ ਕੰਮ ਕਰਨਾ।
ਹਾਂ, ਤੇ ਤੈਨੂੰ ਕੀ ਲੱਗਦਾ ਵਾ ਸਾਡੀ ਨੀਤ ਨਹੀਂ ਆ? ਆ ਵਾਰ ਐਵੇਂ ਲਾਤੇ ਆ।
ਔਰ ਨੀਤ ਰੋਂਦਿਆਂ ਹੀ ਲਾਏ ਆ, ਹੋਰ ਤੂੰ ਕੀ ਕੀਤਾ ਵਾ? ਆ ਮੇਰੀ ਗੱਲ ਸੁਣ, ਜਦੋਂ ਮਜ਼ਦੂਰ ਹਾਂ ਉਦੋਂ ਦੇ ਬੜੇ ਸ਼ੇਰ ਜੇ ਬੋਲਦਾ ਨਾ, ਉਹ mistri ਬਣ ਕੇ ਵੀ ਕੋਈ ਲਿਖਿਆ ਸ਼ੇਰ
ਹਾਂ, ਚਾਹ ਹੁਣ ਸ਼ੇਰ ਸੁਣਨਾ ਵਾ?
ਆ ਸੁਣਾ ਦੇ ਕੋਈ ਸ਼ੇਰ ਤੇ ਫਿਰ ਆਉਂਦਾ ਤੇ।
ਕੋਈ ਨਹੀਂ, ਸ਼ੇਰ ਸੁਣਾ ਦਿੰਨੇ ਆ। ਕਹਿੰਦੀ ਸੀ ਮੇਰੀ ਇਸਤਰੀ ਤੂੰ ਬਣਦਾ ਕਿਉਂ ਨਹੀਂ mistri.
ਅੱਛਾ,
ਕਹਿੰਦੀ ਸੀ ਮੇਰੀ ਇਸਤਰੀ ਤੂੰ ਬਣਦਾ ਕਿਉਂ ਨਹੀਂ mistri, ਇਹ ਅਹੁਦੇਦਾਰੀ ਕੁਝ ਵੀ ਨਹੀਂ, ਐਵੇਂ ਸਿਰਫ ਤੂਰ ਏ। ਜੇ ਮਿਹਨਤ ਵੇਖੀਏ ਦੋਵਾਂ ਦੀ, ਫਿਰ mistri ਵੀ ਮਜ਼ਦੂਰ ਏ।
ਹਾਂ, ਆਈ ਨਾ ਅਕਲ ਹੁਣ ਤੈਨੂੰ?
ਆ ਗਈ ਆ ਤੇ ਚੱਲ ਠੇਕੇਦਾਰ ਬਣਾ ਹੁਣ।
ਕਿਉਂ, ਹੁਣੇ ਵੀ ਤੇਰੀ ਘਰ ਵਾਲੀ ਨੇ ਕਿਹਾ ਵਾ।
ਆਹੋ, ਰੈਂਕ ਦਾ ਤੇ ਫਰਕ ਪੈਂਦਾ ਹੀ ਆ ਮਾੜਾ ਮੋਟਾ।
ਓਏ ਉਹਨੂੰ ਮੇਰੇ ਵੱਲੋਂ ਵੀ ਇੱਕ ਜਾ ਕੇ ਸ਼ੇਰ ਸੁਣਾ ਦੀ।
ਕਿਹੜਾ?
ਕੀ ਸ਼ੈ ਕਬੀਲਦਾਰੀ ਏ, ਜਿਹਨੇ ਮੱਤ ਸਭਨਾਂ ਦੀ ਮਾਰੀ ਏ।
ਹਾਂ, ਵਾਹ।
ਜੀ ਕਰਦਾ ਰੁੱਸ ਕੇ ਭੱਜ ਜਾਈਏ, ਪਰ ਸਾਡੇ ਨਹੀਂ ਕੋਈ ਪੇਕੇ, ਸੌਖੇ ਨਹੀਂ ਵੱਜਦੇ ਹਾਣ ਦੀਏ, ਵਿਦ ਮਟੀਰੀਅਲ ਠੇਕੇ।
ਹਾਂ, ਅੱਛਾ, ਵਾਹ ਠੇਕੇਦਾਰ ਸਾਹਿਬ ਵਾਹ।
ਵਾਹ ਜੀ ਵਾਹ।
ਧੰਨਵਾਦ ਜੀ, ਧੰਨਵਾਦ।
ਉਹ ਭਰਾ, ਮੈਂ ਦਾਦ ਨਹੀਂ ਦੇਣ ਡਿਆ, ਲਾਹਨਤ ਪਾਉਣ ਡਿਆ ਵਾਂ। ਉਹ ਨਾਲੇ ਕੰਮ ਤੁਸੀਂ ਸਵਾਹ ਕਰਨੇ ਆ, ਤੁਸੀਂ ਤੇ ਸ਼ੇਰੋ ਸ਼ਾਇਰੀ ਕਰਨ ਡਏ ਜੇ। ਤੁਸੀਂ ਕੰਮ ਛੱਡੋ ਤੇ ਸੱਭਿਆਚਾਰ ਗਰੁੱਪ ਬਣਾਓ।
ਉਹ ਕੋਈ ਨਹੀਂ, ਬਣਾ ਲਾਂਗੇ। ਉਹ ਤੂੰ ਮੇਰਾ ਵੀ ਏਦਾਂ ਕਰ, ਜਾ ਭੱਜ ਕੇ ਟਰੇ ਆਂਡਿਆਂ ਦੀ ਫੜ ਕੇ ਲਿਆ।
ਤੇ ਹੁਣ ਆਂਡੇ ਕੀ ਕਰਨੇ ਆ?
ਉਹ ਭਰਾਵਾ, ਪਿੱਲਰ ਦੇ ਉੱਤੇ ਪਣਾ ਮਾਰਨਾ ਵਾ, ਸਲਾਬ ਨਾ ਚੜੂਗੀ।
ਹਾਂ
ਜਾ ਆਂਡਿਆਂ ਦੀ ਟਰੇ ਲੈ ਗਿਆ।
ਪਹਿਲੇ ਪਿੱਲਰਾਂ 'ਚ ਤੇ ਪਾਏ ਨਹੀਂ ਆ।
ਉਹ ਤੈਨੂੰ ਜ਼ਿਆਦਾ ਪਤਾ ਵਾ, ਹੁਣੇ ਮੈਂ ਇੰਜੀਨੀਅਰ ਵਾਲੀ ਬੁੱਕ ਚੋਂ ਪੜ੍ਹ ਕੇ ਆਇਆ ਵਾਂ ਵੀ ਇੱਥੇ ਸਲਾਬ ਨਹੀਂ ਆਉਂਦੀ ਆਂਡੇ ਮਾਰਨਾ।
ਕਿਆ
ਜਾ ਜਾ ਕੇ ਆਂਡੇ ਲੈ ਗਿਆ।
ਕੋਈ ਨਹੀਂ, ਚਕਾਉਣਾ ਤੁਹਾਨੂੰ ਚਾਹ ਨਾ ਆਂਡਾ।
ਜਾ ਜਾ ਲੈ ਗਿਆ।
ਯਾ ਕੀ?
ਓਏ ਭੁੱਖ ਲੱਗੀ ਆ, ਮੈਂ ਕਿਹਾ ਐਵੇਂ ਸਿਰ ਖਾਣ ਡਿਆ, ਸਿਰ ਤੇ ਖਲੋਤਾ। ਆਂਡੇ ਲੈ ਆਊਗਾ ਤੇ ਆਮ ਓਮਲੇਟ ਬਣਾ ਕੇ ਤੇ ਖਾ ਲਾਂਗੇ।
ਆਹੋ ਚੱਲ, ਤੇਰੇ ਪੱਜ ਨਾਲ ਅੰਡੇ ਅਸੀਂ ਵੀ ਖਾ ਲਾਂਗੇ ਫਿਰ।
ਹਾਂ, ਤਦੇ ਤੇ ਮੈਂ ਟਰੇ ਮੰਗਾਈ ਆ, ਆਉਂਦੀ ਹੋਣੀ।
ਹਾਂ। ਉਹ ਲੈ ਆ ਮਸਾਲਾ, ਹੁਣ ਤੇ ਆਂਡੇ ਆਉਣ ਡੇ।
ਹਾਂ, ਆ ਖਲਾਰਾ ਮੜਾ ਕੱਢ ਲਿਆ ਕਰ ਗੁਣੀਆਂ ਆ।
ਨਹੀਂ ਨਹੀਂ, ਕੋਈ ਨਹੀਂ ਆ ਤੇ, ਪਰ ਉਹ ਬੰਦਾ ਨਹੀਂ ਗਿਆ।
ਉਹ ਕੋਈ ਨਹੀਂ, ਆ ਜਾਊਗਾ, ਚਾਹ ਬਣਾਉਣ ਡਿਆ ਪੈਣਾ ਵਾ।
ਆ ਦਣਾ ਅੰਡਿਆਂ ਨਾਲ ਚਾਹ ਲੈ ਜਾਂਦਾ ਨਾਲ ਹੀ, ਘੇਰੀ ਜਾਬਨ ਬੇੜਨ ਡਿਆ।
ਨਾ।
ਉਹ ਠੇਕੇਦਾਰਾਂ ਉਹਨਾਂ ਨੂੰ ਆਂਡਿਆਂ ਦਾ ਕਿਹਨੇ ਕਿਹਾ ਵਾ?
ਇਹ ਆਪਾਂ ਹੀ ਕਿਹਾ ਸੀ।
ਉਹ ਫਿਰ ਚੁੱਕੀ ਆਉਂਦੇ ਜੇ ਡਾਂਗਾ।
ਠੇਕੇਦਾਰ ਡਾਂਗਾ ਕੋ ਚੁੱਕੀ ਆਉਣ ਡੇ ਆ?
ਉਹ ਕੋਈ ਨਹੀਂ, ਕੋਈ ਹੋ ਗਈ ਹੋਣੀ ਉਹਨਾਂ ਦੀ ਹੋਰ ਗੱਲ, ਕੋਈ ਗੱਲ ਨਹੀਂ, ਤੁਸੀਂ ਕਰੋ ਕੰਮ, ਮੈਂ ਦੂਜੇ ਬੰਨੇ ਗੇੜਾ ਮਾਰ ਆਵਾਂ।
ਕਿੱਧਰ ਗੇੜਾ ਮਾਰ ਆਵਾਂ? ਅੰਡੇ ਤੇ ਤੂੰ ਮੰਗਾਏ ਸੀ।
ਉਹ ਕੋਈ ਨਹੀਂ, ਮੇਰੀ ਤੇ ਘਰ ਵੀ ਬਣ ਗਈ ਹੋਣੀ ਆ, ਖਾ ਲਿਓ ਤੁਸੀਂ।
ਉਹ ਸਾਡੇ ਕੋਲ ਟ੍ਰੇਨ ਹੀ ਨਾ ਖਾਧੀ ਜਾਣੀ।
ਉਹ ਕੋਈ ਨਹੀਂ, ਜਵਾਨ ਜਹਾਨ ਹੈਗੇ ਜੇ, ਖਾਧੀ ਜਾਣੀ ਆ, ਖਾ ਲਿਓ ਤੁਸੀਂ।
ਓਏ ਉਹ ਤੇ ਖਾ ਲਾਂਗੇ, ਪਰ ਡਾਂਗਾ ਨਹੀਂ ਖਾਧੀਆਂ ਜਾਣੀਆਂ। ਇੱਥੇ ਵੀ ਕੋਈ ਗੁਣ ਦੇ ਕੇ ਜਾ ਹੁਣ।
ਉਹ ਬਾਕੀ ਜਦੋਂ ਕੋਈ ਇਦਾਂ ਦਾ ਕੰਮ ਬਣ ਜੇ ਨਾ ਖਿਲਾਰਿਆ, ਕੁੱਖ ਨਹੀਂ ਕਰਨਾ, ਵਾਹ ਫਿਰ ਟੱਪ ਜੋ ਕੰਧਾਂਗੇ।
ਓਏ।
No, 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 no.